ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਲਗੀਧਰ ਪਾਤਸ਼ਾਹ ਨੇ ਆਪਣੇ ਜੀਵਨ ਕਾਲ ਦੌਰਾਨ 14 ਜੰਗਾਂ ਲੜੀਆਂ, ਜਿਨ੍ਹਾਂ ਦੇ ਵਿੱਚੋਂ ਚੌਥੀ ਜੰਗ ਗੁਲੇਰ ਦੀ ਧਰਤੀ ਤੇ ਲੜੀ ਗਈ ਤੇ ਜਿੱਤੀ ਗਈ। ਕਾਂਗੜੇ ਜ਼ਿਲ੍ਹੇ ਦੀਆਂ ਸਮੂਹ ਸੰਗਤਾਂ ਦੇ ਸਹਿਯੋਗ ਨਾਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ 330 ਸਾਲ ਬਾਅਦ ਪਹਿਲੀ ਵਾਰੀ ਗੁਲੇਰ ਦੀ ਧਰਤੀ ਤੇ ਗੁਲੇਰ ਦੇ ਰਾਜਾ ਦੇ ਕਿਲ੍ਹੇ ਦੇ ਵਿੱਚ ਅਸੀਂ ਗੁਲੇਰ ਫਤਿਹ ਦਿਵਸ ਮਨਾਉਣ ਜਾ ਰਹੇ ਹਾਂ 30 ਮਾਰਚ 2025 ਨੂੰ। ਇਲਾਕੇ ਭਰ ਦੀਆਂ ਸੰਗਤਾਂ, ਵਿਸ਼ੇਸ਼ ਕਰ ਸੰਤ ਮਹਾਂਪੁਰਸ਼ਾਂ ਨੂੰ ਤੇ ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਇਹ ਦੋਏ ਕਰ ਜੋੜ ਨਿਮਰਤਾ ਸਹਿਤ ਬੇਨਤੀ ਹੈ ਕਿ ਗੁਲੇਰ ਫਤਿਹ ਦਿਵਸ, ਜਿਵੇਂ ਅਸੀਂ ਭੰਗਾਣੀ ਫਤਿਹ ਦਿਵਸ ਮਨਾਉਂਦੇ ਹਾਂ, ਨਦੌਣ ਫਤਿਹ ਦਿਵਸ ਮਨਾਉਂਦੇ ਹਾਂ, ਇਸੇ ਤਰ੍ਹਾਂ ਗੁਲੇਰ ਫਤਿਹ ਦਿਵਸ ਅਸੀਂ ਮਨਾਉਣ ਜਾ ਰਹੇ ਹਾਂ। ਇਸ ਦੇ ਵਿੱਚ ਪਹੁੰਚ ਕੇ ਕਲਗੀਧਰ ਪਾਤਸ਼ਾਹ ਦੇ ਦਰ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।